ਆਹੀ ਤੋਲੇ ਬਾਈ।
ਆਹ ਦੇਖੋ ਗਿੱਲ ਸਾਹਿਬ, ਗੱਟਾ ਕੰਡਾ ਦਿਖਾਇਓ ਮਾੜਾ। ਆਹ ਦੇਖੋ, ਛੇ ਸੱਤ ਸੌ ਗ੍ਰਾਮ ਤੇ ਵੱਧਾ ਆ। ਛੇ ਸੌ ਗ੍ਰਾਮ ਗੱਟਾ, ਗੱਟੇ ਦਾ ਰੇਟ ਹੁੰਦਾ, ਛੇ ਸੌ ਗ੍ਰਾਮ ਤੋਂ ਵੱਧ ਨਹੀਂ ਆਪਾਂ ਤੋਲ ਸਕਦੇ। ਤੇ ਇਹ ਤਾਂ ਚਲੋ ਅੱਜ ਆਪਾਂ ਅਚਾਨਕ ਆਏ ਆ, ਪਤਾ ਨਹੀਂ ਅੱਗੇ ਅੱਗੇ ਕੀ ਕੀ ਇੱਥੇ ਹੁੰਦਾ ਰਿਹਾ। ਇੱਕ ਦਿਨ ਅੱਗੇ ਵੀ ਫੜੀ ਸੀਗੀ, ਉਦੋਂ ਹੈਗੀ ਘੱਟ ਤੋਂ ਘੱਟ ਵੀ ਪਾਈਆ ਕਣਕ ਗੱਟੇ 'ਚ ਵੱਧ ਸੀ, ਤੇ ਅੱਜ ਇਹਨਾਂ ਨੇ ਤੋਲ ਹੀ ਬੱਧਾ ਹੋਇਆ ਜਿਹੜਾ ਸੱਤ ਸੌ ਗ੍ਰਾਮ ਤੇ। ਉਦਾਂ ਤਾਂ ਚੱਲ ਘੱਟ ਵੱਧ ਹੋਵੇ ਤੇ ਗੱਲ ਵੱਖਰੀ ਹੈ। ਇਹ ਕਿਹੜੀ ਫਰਮ ਦੀ ਆ?
ਇਹ ਆਹ ਆ ਧਾਣੇ ਨਾ ਆਪਾਂ ਨਹੀਂ
ਇੱਕ ਇੱਕ ਅੱਧਾ ਉਤਰਾਇਆ ਜੇ ਖਾਲੀ ਬਸ
ਹੈ
ਹਾਂ, ਸਕੂਟਰ ਕੰਡੇ ਤੇ ਤੋਲ ਕੇ ਦੇਖ ਲੈਂਦੇ ਵੀ ਕਿੰਨੇ ਆ।
ਤੁਹਾਡੇ ਕਿੰਨੇ ਕਿੰਨੇ ਹੈਗੇ ਅੰਕਲ ਜੀ?
ਤੋਲ ਕੇ ਯਾਰ ਸੌ ਗ੍ਰਾਮ ਤੇ ਵੱਧ ਪਤਾ
ਕੋਈ ਪਤਾ ਲੱਗ ਜਾਂਦਾ।
ਤੁਹਾਡੇ ਕੱਟੇ ਸਾਰੇ ਹੈਗੇ? ਹਾਂਜੀ। ਮੇਰੀ ਗੱਲ ਸੁਣ, ਤੁਹਾਡੇ ਕਿੱਥੇ ਉਹਨਾਂ ਨੂੰ ਬੁਲਾਓ, ਬੁਲਾਓ ਬੁਲਾਓ ਬੁਲਾਓ।
ਬੁਲਾ ਲੈ ਮੁੰਡੇ ਨੂੰ ਜਾਈਏ, ਬੁਲਾ ਲੈ ਮੁੰਡੇ।
ਟਰਾਲੀ ਚ ਕਿਸੇ ਨੇ ਮੁੱਠ ਦਾਣੇ ਲਾਏ ਉਹਨਾਂ ਨੇ ਤੇ ਇਹਨੇ ਉਹਨੂੰ ਸ਼ਾਇਦ ਛਿੱਤਰ ਮਾਰ ਕੇ ਲੜਾਈ ਮੁੱਲ ਲੈ ਕੇ ਇਹਦੀ ਟਰਾਲੀ ਲਾ ਪੈਣੀ, ਤੇ ਤੁਸੀਂ ਕੋਲ ਬਹਾ ਕੇ ਡਾਈ ਤੁਰੇ ਆਉਂਦੇ ਜੀ।
ਅੱਛਾ, ਠੀਕ ਆ।
ਹੂੰ
ਕਿਉਂ ਸਿਰਫ ਮਿਸਗਾਈਡ ਕਰਕੇ ਬਸ ਮੈਂ ਇਹਨਾਂ ਨੂੰ ਤੁਸੀਂ ਕਹਤਾ ਵੀ ਸੱਤ ਸੌ ਤੋਲਦੇ ਆ, ਇਹਨਾਂ ਨੇ ਮੰਨ ਲਿਆ ਵੀ ਸੱਤ ਸੌ ਹੀ ਤੋਲਦੇ ਹੋਣਗੇ।
ਪਰ ਤੁਸੀਂ ਤਾਂ ਸੈਂਸੀਬਲ ਹੋ ਨਾ, ਕਿਸਾਨ ਨੂੰ ਨਹੀਂ ਪਤਾ ਹੈਗਾ ਛੱਡ ਦੋ, ਉਹ ਚੰਗੀ ਗੱਲ ਵਿਚਾਰੇ ਨਹੀਂ ਹੈਗਾ, ਪਰ ਤੋ
ਹਾਂ, ਨਹੀਂ, ਕਿਸਾਨ ਨੂੰ ਤਾਂ ਨਹੀਂ ਪਤਾ ਹੁੰਦਾ ਮੰਡੀ ਦਾ।
ਸੱਤ ਸੌ ਤੇ ਬੰਨਿਆ ਤੇ ਸੌ ਗ੍ਰਾਮ ਆ ਪਏ, ਫੇਰ ਬਰਾਬਰ ਆਇਆ ਜਮਾ।
ਹੈਂ ਹੂੰ ਆਇਨੇ ਫਾਲਤੂ ਆ। ਹੁਣ ਜ਼ਿਮੀਂਦਾਰ ਕੀ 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 ਕਰੂਗਾ? ਤੁਸੀਂ ਕੀ ਕਰਦੇ ਜੀ?
ਕਿੱਥੇ ਫਰੇਮ ਕਿੱਥੇ? ਚੈੱਕ ਤਾਂ ਕਰਨੇ ਜੀ ਅਸੀਂ, ਚਲਾਨ ਵੀ ਕਿੰਨੇ ਕੀਤੇ ਸੀ।
ਨਹੀਂ ਕੀਤੇ
ਨਹੀਂ ਨਹੀਂ
ਰੋਜ਼ ਹੀ ਆਉਂਦਾ
ਸਾਰਿਆਂ ਦੇ ਵਿੱਚ ਅਸੀਂ ਜਿੱਧਰ ਜਿੱਧਰ ਜਾਂਦੇ ਆ ਲੱਗੇ ਹੋਏ, ਇੱਕ ਦੋ ਘੰਟੇ ਮਿਲਿਆ ਜਿਹੜੇ ਛੇ ਸੌ ਗ੍ਰਾਮ ਆ।
ਨਹੀਂ ਜੀ, ਅਸੀਂ ਅਸੀਂ ਮੇਰੀ ਗੱਲ ਸੁਣੋ,
ਹੁਣ ਗੱਟੇ ਦੇ ਵਿੱਚ ਇੰਨੇ ਦਾਣੇ ਫਾਲਤੂ।
ਜ਼ਿਮੀਂਦਾਰ ਕਿਹੜਾ ਹੈਗਾ?
ਜ਼ਿਮੀਂਦਾਰ ਆਪ ਵਿਚਾਰਾ ਬੈਠਾ ਆਣਾ, ਮੈਨੂੰ ਤਾਂ ਉਹਨਾਂ ਕਿਹਾ ਵੀਹ ਗ੍ਰਾਮ। ਹੁਣ ਜ਼ਿਮੀਂਦਾਰ ਨੂੰ ਐਸ ਐਸ ਕੰਡੇ ਦਾ ਕੀ ਪਤਾ ਕੀ ਕਰਦਾ
ਨਹੀਂ ਪਤਾ ਤਾਂ ਜੀ ਸਾਰਿਆਂ ਨੂੰ ਦੱਸਣੇ ਆ ਜੀ ਅਸੀਂ ਤਸੱਲੀ ਤੇ ਕਰੀਏ ਗੱਲ।
ਨਹੀਂ ਦੱਸਦੇ, ਤੈਨੂੰ ਪਤਾ ਹੈਗਾ ਇਸ ਕੰਡੇ ਦਾ?
ਫਰੇਮ ਕਿੱਥੇ ਹੈ?
ਉਹ ਕੋਈ ਬੰਦ ਨਹੀਂ
ਬੁਲਾਓ ਉਹਨੂੰ। ਤੇ ਉਹ ਕਿਹੜੀ ਦੁਕਾਨ ਹੈ ਤੁਹਾਡੀ?
ਸਾਰੇ ਦੇ ਬੰਦ
ਸੌ ਗ੍ਰਾਮ ਉਧਰ ਆ ਤੇ ਡੇਢ ਸੌ ਗ੍ਰਾਮ ਇੱਥੇ ਆ, ਤੇ
ਤੁਹਾਡੇ ਤੁਹਾਡੇ ਨਾਲ ਦੱਸਿਆ ਮੈਨੂੰ
ਵਿਸ਼ਾਲ ਕੇ ਨਾਮ ਤੇ
ਸਰਦਾਰ ਵਿੱਕੀ
ਡੇਢ ਸੌ ਗ੍ਰਾਮ ਦਾਣੇ ਕਿੰਨੇ ਦੇ ਬਣਦੇ ਆ? ਰੱਬ ਤੁਹਾਡਾ ਭਲਾ ਕਰੇ, ਪਚੱਤਰ ਤੇ ਸਾਢੇ ਪੰਜ, ਛੇ ਰੁਪਈਆ, ਛੇ ਰੁਪਈਏ ਗੱਟੇ ਮਗਰ ਵੱਧ ਹੈ,
ਵਿੱਕੀ ਆਪਣੇ
ਹੁਣ ਕਰਨ ਦੇ ਹੋ ਕੇ ਸੌ ਗ੍ਰਾਮ ਉਹ ਵੱਧ ਆ।
ਦੁਕਾਨ ਦਾ ਨਾਮ ਕੀ ਹੈ?
ਛੇ ਸੱਤ ਰੁਪਈਏ ਤੇ ਪੈ ਗਏ ਨਾ, ਤੇ ਵੀਹ ਲੱਖ ਗੱਟੇ ਨੂੰ ਸੱਤ ਨਾਲ ਗੁਣਾ ਕਰ ਲਓ, ਕਿੱਥੇ ਜਾਂਦੇ ਆ?
ਇਹ ਉਹ ਤਾਂ ਤੋਲਦਾ, ਮੈਂ ਤੋਲਦਾ ਸੀ।
ਸੱਤ ਸੌ ਗ੍ਰਾਮ ਤੋਲਿਆ।
ਐਦੋਂ ਪਹਿਲਾਂ ਤਾਂ ਹੁਣ ਤਾਂ ਸੁੱਕੀ ਹੈ ਜਮਾਂ, ਤਾਂ ਉਦੋਂ ਪਹਿਲਾਂ ਤਾਂ ਤੁਸੀਂ ਅੱਠ ਸੌ ਤੋਲੇ ਹੋਣੇ ਆ, ਹਜ਼ਾਰ ਤੋਂ
ਹਾਂਜੀ, ਮੈਂ ਤੋਲਦਾ। ਹਾਂ, ਨਹੀਂ ਨਹੀਂ, ਅੱਠ ਸੌ
ਅਸੀਂ ਅੱਗੇ ਅੱਗੇ ਵੀ ਫੜੇ ਆ, ਅਸੀਂ
ਆਦੀ ਤੋਲੇ ਹੋਣੇ।
ਪਰ ਅਸੀਂ ਨਹੀਂ ਤੋਲਦੇ।
ਅੱਗੇ ਵੀ ਫੜੇ ਆ, ਢਾਈ ਢਾਈ ਸੌ ਗ੍ਰਾਮ ਗੱਟੇ ਦਾ ਬਾਅਦ ਤੋਲੀ ਆ।
ਨਹੀਂ ਨਹੀਂ, ਅਸੀਂ ਆ ਵੈਸੇ ਵੇਟ ਕਰਾਵੋ, ਆ ਸੌ ਗ੍ਰਾਮ ਹੀ ਮਾਰ ਦੇਣਾ ਇਸ ਤੋਂ ਉੱਤੇ।
ਸੌ ਗ੍ਰਾਮ ਦੀ ਕਿਉਂ ਮਾਰ ਜਾਂਦਾ? ਗੱਲ ਤਾਂ ਇਹ ਆ ਨਾ, ਚੋਰ ਤਾਂ ਰੁਪਈਏ ਰੁਪਈਏ ਵਾਲਾ ਵੀ ਆ।
ਸੌ ਗ੍ਰਾਮ ਦੀ ਮਾਰੋ ਇਸ ਤੋਂ ਉੱਤੇ, ਇਸ ਤੋਂ ਉੱਤੇ ਬਾਜੀ ਨਹੀਂ।
ਹੁਣ ਮੰਡੀ ਦੇ ਵਿੱਚ ਕਿੰਨਾ ਗੱਟਾ ਆਉਂਦਾ? ਵੀਹ ਲੱਖ ਆਉਂਦਾ ਨਾ, ਸੱਠ ਲੱਖ ਗੱਟਾ ਆਉਂਦਾ, ਸੱਠ ਲੱਖ।
ਸੱਠ ਲੱਖ ਆਉਂਦਾ ਰੋਜ਼।
ਤੁਹਾਡੀ ਸੌ ਗ੍ਰਾਮ ਨਾਲ ਕਣਕ ਦੇ ਬਣਦੇ ਆ ਦੋ ਰੁਪਈਏ ਤੇ ਪੈਂਤੀ ਪਚੱਤਰ ਪੈਸੇ, ਇੱਕ ਗੱਟੇ ਮਗਰ ਤੇ ਸੱਠ ਲੱਖ ਨੂੰ ਗੁਣਾ ਕਰੋ, ਕਿੰਨੇ ਪੈਸੇ ਬਣਦੇ? ਦੋ ਕਰੋੜ ਰੁਪਏ ਦਾ ਘਪਲਾ।
ਯਾਰ ਸਰ, ਲਿਫਟਿੰਗ ਚੱਲੀ ਜਾਂਦੀ ਹੈ।
ਚੱਲੀ ਤੇ ਜਾਏ, ਸਾਲ ਵੀ ਚੱਲੂਗੀ।
ਹਾਂ ਹਾਂ, ਚਲੋ ਜਿੰਨੀ ਚੱਲੀ ਜਾਂਦੀ ਹੈ, ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਚੱਲੀ ਜਾਂਦੀ ਹੈ।
ਤੇ ਫਿਰ ਤੁਸੀਂ ਗੱਲ ਸੁਣੋ ਮੇਰੀ, ਹੁਣ ਇੱਕ ਗੱਟੇ ਦੇ ਵਿੱਚ ਢਾਈ ਸੌ ਗ੍ਰਾਮ ਕਣਕ ਬਾਅਦ ਤੋਲਦੇ ਹੋ, ਕਾਹਦੇ ਲਈ ਤੋਲਦੇ ਪਏ?
ਹਾਂ, ਕੌਣ ਦੋਸ਼ ਦੇ ਸਕਦਾ?
ਅਸੀਂ ਹੁਣ ਫੜ ਕੇ ਆਏ ਹਾਂ। ਤੁਹਾਡਾ ਸਟਾਫ ਕਿੱਥੇ ਹੁੰਦਾ?
ਕਿਉਂ ਸਾਡੇ ਹਾਲੇ ਰੋਜ਼ਾਨਾ ਇਹੀ ਦੋ ਚੈੱਕ
ਰੋਜ਼ਾਨਾ ਕਿੱਥੇ ਆ? ਸਾਰੇ ਕੰਡਿਆਂ ਵਿੱਚ ਆਉਂਦੇ ਸਾਰੇ ਸਾਰੀ। ਅਸੀਂ ਜਿੰਨੇ ਤੋਂ ਜਿੰਨਿਆਂ ਨੂੰ ਫੜਿਆ, ਉਹਨਾਂ ਨੇ ਕਿਹਾ ਵੀ ਸਾਨੂੰ ਆਪ ਕਿਹਾ ਸੱਤ ਸੌ ਗ੍ਰਾਮ ਤੋਲੋ, ਗੱਟਾ ਛੇ ਸੌ ਗ੍ਰਾਮ ਦਾ, ਸੱਤ ਸੌ ਗ੍ਰਾਮ ਤੋਲ ਕੇ ਸਾਰੀ ਮੰਡੀ 'ਚ।
ਕਿੰਨੇ ਕਿੰਨੇ ਕੀ ਛੇ ਸੌ ਸੱਤ ਸੌ ਕਿਹਾ? ਅਸੀਂ ਕਿਸੇ ਨੂੰ ਨਹੀਂ ਕਹਿੰਦੇ ਛੇ ਸੱਤ ਸੌ ਤੋਂ ਯਾਰ, ਅਸੀਂ ਜਾ ਕੇ ਆਪਦੀ ਮ- ਤੋਲ ਚੈੱਕ ਕਰਦੇ ਆਂ।
ਤੇ ਤੁਸੀਂ ਫੜਨਾ ਕਿੰਨੇ?
ਅਸੀਂ ਤੁਹਾਡੇ ਅਸੀਂ ਤੁਹਾਡੇ ਮੁਤਾਬਕ ਨਹੀਂ ਚੱਲਣਾਗਾ ਅਸੀਂ ਹਾਂ, ਤੁਸੀਂ ਲਾ ਹਾਂ ਹਾਂ
ਤੋਲ ਤੋਲ ਚੈੱਕ ਕਰਦੇ ਸਾਡੇ ਮੁਤਾਬਕ। ਅਸੀਂ ਹੁਣ ਫੜ ਕੇ ਲੈ ਕੇ ਆਏ ਹਾਂ। ਫਿਰ ਮੀਨਿੰਗ ਵੀ ਇਸ ਇਸ ਸਿਸਟਮ 'ਚ ਤੁਸੀਂ ਰਲੇ ਹੋਏ ਹੋ।
ਕਿਉਂ ਕਿਉਂ ਰਲੇ, ਕਿਉਂ ਰਲੇ?
ਫਿਰ ਫਿਰ ਜਦੋਂ ਅਸੀਂ ਅਸੀਂ ਹੁਣ ਤੁਹਾਨੂੰ ਨਹੀਂ, ਫਿਰ ਗੱਲ ਕਿੱਦਾਂ ਕਰ ਰਹੇ?
ਜੋ ਸਾ ਜਦੋਂ ਇੱਕ ਮਿੰਟ।
ਉਹ ਸੱਤ ਸੌ ਗ੍ਰਾਮ ਤੋਲ ਰਹੇ ਸੀਗੇ ਗੱਟਾ ਖਾਲੀ ਵਾਲਾ, ਤੇ ਉਹਦੇ ਬਾਅਦ ਸੌ ਗ੍ਰਾਮ ਫਿਰ ਫਾਲਤੂ ਨਿਕਲੀ, ਸੌ ਡੇਢ ਸੌ ਗ੍ਰਾਮ ਉਹ ਵੱਧ ਤੋਲੀ ਗਈ ਹੈ।
ਅੱਛਾ, ਹਾਂ, ਅੱਛਾ, ਤੁਹਾਡੇ ਧਿਆਨ 'ਚ ਸੀਗਾ ਕਿ ਇਸ ਤਰ੍ਹਾਂ ਤੋਲ?
ਨਹੀਂ, ਸਾਡੇ ਧਿਆਨ 'ਚ ਨਹੀਂ ਸੀ।
ਅੱਛਾ, ਫਿਰ ਇਹ ਤਾਂ ਤੁਹਾਡੀ ਜੇਬ 'ਚੋਂ ਕੱਢਣ ਵਾਲੀ ਗੱਲ ਹੈ ਕਿ ਤੁਹਾਡੀ ਜੇਬ 'ਚੋਂ ਪੈਸੇ ਕੱਢ ਲਏ ਜੀ।
ਹਾਂ, ਢਾਈ ਸੌ ਗ੍ਰਾਮ ਦਾ ਇੱਕ ਗੱਟੇ ਮਗਰ ਫਰਕ ਹੈ।
ਅੱਛਾ, ਮੰਨਦੇ ਹੋ ਕਿ ਲੁੱਟ ਹੋ ਰਹੀ ਹੈ ਅਬੋਹਰ ਦੀ ਮੰਡੀ ਦੇ ਵਿੱਚ ਸਾਰੀ?
ਨਾ, ਪੂਰੀ ਜੀ ਪੂਰੀ ਹੋ ਰਹੀ ਹੈ।
ਬੱਚਾ ਲਿਫਟਿੰਗ ਨਹੀਂ ਹੋ ਰਹੀ ਹੈ ਸਾਡੀ ਤਾਂ। ਤਿੰਨ ਹਜ਼ਾਰ ਰੁਪਏ ਗੱਟਾ ਗੱਡੀ ਵਾਲਾ ਮੰਗਦਾ ਪਿਆ ਇਸ ਤਰ੍ਹਾਂ।
ਹੂੰ
ਜਿਹੜਾ ਠੇਕੇਦਾਰ ਤੇ ਲੈਂਦਾ ਉਹ ਵੱਖਰਾ ਆਊਗਾ, ਸਾਤੋਂ ਲੈ ਕੇ ਜਾਂਦਾ ਆੜ੍ਹਤੀਆਂ ਕੋਲੋਂ।
ਅੱਛਾ,
ਮੈਂ ਗੱਡੀ ਤਾਂ ਲਾਣੀ, ਸਾਨੂੰ ਪੈਸੇ ਦਿਓ ਜੀ। ਕੱਲ ਸਾਡੇ ਬੰਦੇ ਨੇ ਦੋ ਘੰਟੇ ਗੱਡੀ ਖੜੀ ਕਰਕੇ ਰੱਖੀ ਤੇ ਪੈਸਾ ਨਹੀਂ ਦੇਣਾ।
ਹੂੰ
ਮੈਂ ਜੋਨੀ ਨੇ ਮੈਂ ਇੰਸਪੈਕਟਰ ਕਿਹਾ ਪੈਸੇ ਨਾ ਦਿਓ ਇਹਨਾਂ ਨੂੰ। ਉਹ ਕਹਿੰਦਾ ਗੱਡੀ ਆ ਖੜੀ ਬਾਈ, ਮੇਰਾ ਪਹਿਲਾ ਚੱਕਰ, ਮੇਰੇ ਤਾਂ ਮੁੱਕ ਗਿਆ ਤੁਹਾਡੇ ਬੰਦੇ ਨਾਲ।
ਹੂੰ
ਗੱਡੀਆਂ ਮਿਲਦੀਆਂ ਨਹੀਂ ਪਈਆਂ। ਮਾਲ ਵੀ ਤਾਂ ਹੀ ਜੇ ਗੱਡੀਆਂ ਆਉਂਗੀ ਤਾਂ ਮਾਲ ਚੱਕੂੰਗਾ। ਲੇਬਰਾਂ ਵਿਹਲੀਆਂ ਘੁੰਮਦੀਆਂ ਪਰ ਗੱਡੀਆਂ ਨਹੀਂ ਪੂਰੀਆਂ।
ਤੁਸੀਂ ਆਪ ਦਿੱਤੇ ਪੈਸੇ?
ਬਈ ਅਸੀਂ ਦਿੱਤੇ ਪੈਸੇ, ਸਾਡੀ ਦੁਕਾਨ ਦੇ ਮਾਲਕਾਂ ਨੇ ਪੈਸੇ ਦਿੱਤੇ ਹੋਣਗੇ ਜਾਂ ਕਿੱਧਰ ਗਿਆ ਮੁੰਡਾ, ਉਹਨੇ ਦਿੱਤੇ ਪੈਸੇ।
ਅੱਛਾ,
ਹੁਣ ਵੀ ਤੁਹਾਨੂੰ ਮੈਂ ਵੀਹ ਬੰਦੇ ਫੜਾਏ, ਤੁਸੀਂ ਆ ਬੰਦ ਕਰਕੇ ਇੱਕ ਬੰਦਾ ਤੁਰ ਪਓ ਕਿ ਤੁਹਾਨੂੰ ਪੈੜੇ ਤੇ ਖੜਾ ਕਰ ਦੂੰ, ਤੁਸੀਂ ਦੇਖ ਲਓ ਗੱਲਾਂ ਹੁੰਦੀਆਂ।
ਇਹ ਮੰਡੀ 'ਚ ਸਾਰੇ ਸਾਰੇ 'ਚ ਇਹ ਚੱਲ ਰਿਹਾ?
ਸਾਰਾ ਸਿਸਟਮ ਹੀ ਚੱਲ ਰਿਹਾ ਮੰਡੀ 'ਚ, ਇੱਕ ਆੜ੍ਹਤੀ ਨੇ, ਸਾਰਿਆਂ ਦੇ ਚੱਲਦੇ, ਸਾਰਿਆਂ ਦੇ ਚੱਲਦੇ ਪਏ।
ਅੱਛਾ ਅੱਛਾ, ਸਾਨੂੰ ਤਾਂ ਜਿਹੜੀਆਂ ਮੁਸ਼ਕਲਾਂ ਸੀ ਕਿਸਾਨਾਂ ਦੀਆਂ, ਉਹਨਾਂ ਦੀਆਂ ਕੰਪਲੇਂਟਾਂ ਮਿਲੀਆਂ ਸੀਗੀਆਂ ਕਿ ਰੱਬ ਤੁਹਾਡਾ ਭਲਾ ਕਰੇ, ਲਿਫਟਿੰਗ ਨਹੀਂ ਹੋ ਰਹੀ ਤੇ ਕਣਕ ਜਿਹੜੀ ਆ ਰੁਲ ਰਹੀ ਆ ਤੇ ਅਗਾਂਹ ਕਿਸਾਨਾਂ ਦੀ ਜਿਹੜੀ ਬਹੁਤ ਭਾਰੀ ਨੁਕਸਾਨ ਹੋ ਰਿਹਾ। ਮੀਂਹ ਕਣੀ ਦਾ ਟਾਈਮ ਹੈ ਤੇ ਰੋਡਾਂ ਤੇ ਲਾਉਣੇ ਪਏ। ਇਸੇ ਕਰਕੇ ਅਸੀਂ ਵਿਜ਼ਿਟ ਕੀਤਾ ਸੀ ਵੀ ਅਸੀਂ ਲਗਾਤਾਰ ਟੱਚ ਸੀਗੇ ਐਸਡੀਐਮ ਸਾਹਿਬ ਦੇ, ਡੀਸੀ ਮੈਡਮ ਦੇ, ਤੇ ਉਹ ਭਰੋਸਾ ਦਿਵਾ ਰਹੇ ਸੀ ਵੀ ਅਸੀਂ ਜਲਦ ਤੋਂ ਜਲਦ ਕਣਕ ਚੱਕਾਂਗੇ। ਪਰ ਹੁਣ ਮੌਕੇ ਤੇ ਆਣ ਕੇ ਜਿੱਥੇ ਵੀ ਅਸੀਂ ਖੜੇ ਆ, ਆਣ ਕੇ ਦੇਖਿਆ ਸੌ ਗ੍ਰਾਮ ਤੇ ਇਹਨਾਂ ਨੇ ਸਿੱਧਾ ਹੀ ਕੰਡਾ ਅੱਗੇ ਰੱਖਿਆ ਆ। ਜਿੱਥੇ ਛੇ ਸੌ ਗ੍ਰਾਮ ਇਹਨਾਂ ਨੇ ਤੋਲਣੀ ਸੀ, ਸੱਤ ਸੌ ਗ੍ਰਾਮ ਤੋਲਦੇ ਆ। ਜੇ ਅਸੀਂ ਗੱਟਾ ਖੋਲਿਆ, ਗੱਟਾ ਤੁਹਾਡੇ ਸਾਹਮਣੇ, ਇੱਥੇ ਅਸੀਂ ਗੱਟੇ ਦੇ ਵਿੱਚੋਂ ਕਣਕ ਕੱਢੀ ਆ ਤੇ ਉਹ ਕਣਕ ਘੱਟ ਤੋਂ ਘੱਟ ਡੇਢ ਸੌ ਗ੍ਰਾਮ ਉਹ ਕਣਕ ਸੀ। ਹੁਣ ਗੱਲ ਸਵਾਲ ਇੱਥੇ ਇਹ ਜਿਹੜਾ ਭ੍ਰਿਸ਼ਟਾਚਾਰ ਦਾ ਸਵਾਲ ਇੱਥੇ ਖੜਾ ਹੁੰਦਾ ਹੈ ਵੀ ਢਾਈ ਸੌ ਗ੍ਰਾਮ ਜਿਹੜੀ ਕਣਕ ਹੈਗੀ ਆ ਇੱਕ ਬੋਰੀ 'ਚ ਫਾਲਤੂ ਜਾ ਰਹੀ ਹੈ। ਹੁਣ ਢਾਈ ਸੌ ਕਿਲੋ ਕਿਲੋ ਦੇ ਵਿੱਚੋਂ ਢਾਈ ਸੌ ਗ੍ਰਾਮ ਕੱਢ ਲਓ ਤੇ ਛੇ ਸੌ ਛੇ ਰੁਪਏ ਸੱਤ ਰੁਪਈਆਂ ਦੀ ਕਣਕ ਜਾ ਰਹੀ ਹੈ। ਛੇ ਰੁਪਈਆਂ ਦੀ ਜੇ ਕਣਕ ਜਾ ਰਹੀ ਆ ਤੇ ਤੁਸੀਂ ਸੱਠ ਲੱਖ ਗੱਟੇ ਦੇ ਨਾਲ ਕੈਲਕੂਲੇਸ਼ਨ ਕਰੋ ਵੀ ਕਿੰਨਾ ਵੱਡਾ ਘਪਲਾ ਜਿਹੜਾ ਹੋ ਗਿਆ ਇਸ ਸਾਈਡ ਤੇ ਹੋ ਗਿਆ, ਤੇ ਉਹਦੇ ਹਿਸਾਬ ਨਾਲ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਚਾਰ ਕਰੋੜ ਰੁਪਈਏ ਦਾ ਇਸ ਸਾਈਡ ਤੇ ਆ।
ਦੂਜਾ ਜਿਹੜਾ ਵੱਡਾ ਘਪਲਾ, ਜਿਹੜੀ ਇਹਨਾਂ ਨੇ ਟੈਂਡਰ ਦਿੱਤੇ ਹੋਏ ਲਿਫਟਿੰਗ ਦੇ, ਟਰੱਕ ਨਹੀਂ ਪ੍ਰੋਵਾਈਡ ਕਰਵਾ ਰਹੇ ਤੇ ਉਹ ਆੜਤੀਆਂ ਤੋਂ ਤਿੰਨ ਤੇ ਚਾਰ ਰੁਪਏ ਤੋਂ ਲੈ ਕੇ ਪੰਜ ਰੁਪਏ ਗੱਟਾ ਮੰਗ ਰਹੇ ਆ, ਠੀਕ ਆ। ਉਹਨਾਂ ਦਾ ਕੈਲਕੂਲੇਟ ਕਰੋ ਤੇ ਦੋ ਕਰੋੜ ਰੁਪਈਆ ਉਹਨਾਂ ਦਾ ਬਣਦਾ। ਦੋ
ਸਾਨੂੰ ਅਜੇ ਤੱਕ ਕੋਈ ਕਿਸੇ ਦੀ ਸ਼ਿਕਾਇਤ ਨਹੀਂ ਆਈ ਕਿ ਕਿਸੇ ਕਿਸਮ ਦੀ ਕੋਈ ਮੰਡੀ 'ਚ ਸਾਡੀ ਤਲਾਈ ਚੱਲ ਰਹੀ ਹੈ ਵਧੀਆ। ਅਸੀਂ ਰੋਜ਼ਾਨਾ ਮੰਡੀ ਦੇ ਵਿੱਚ ਤੋਲ ਚੈੱਕ ਕਰਦੇ ਹਾਂ। ਸਾਡੇ ਮੁਲਾਜ਼ਮ ਅਹ, ਸ- ਜਸਵਿੰਦਰ ਸਿੰਘ ਅਤੇ ਪ੍ਰਿੰਸ ਤੋਂ ਜਾ ਕੇ ਮੰਡੀਆਂ 'ਚ ਤੋਲ ਚੈੱਕ ਕਰਕੇ ਆਉਂਦੇ ਆ। ਮੈਂ ਵੀ ਨਾਲ ਜਾਂਦਾ। ਜੋ ਕਿ ਵੱਧ ਹੁੰਦਾ ਕਿਤੇ ਉਹੀ ਜੁਰਮਾਨਾ ਲੱਗੂ ਹਦਾਇਤਾਂ ਮੁਤਾਬਕ।
ਆ ਹੁਣੇ ਤੁਹਾਡੇ ਇੱਕ ਇੰਸਪੈਕਟਰ ਗਏ ਸੀਗੇ, ਉਹ ਚੈੱਕ ਕਰਕੇ ਆਏ ਆ, ਅਧਿਕਾਰੀ ਖੜੇ ਆ ਤੇ ਪ੍ਰੇਸ ਕਰਕੇ ਆਏ ਆ।
ਅਜੇ ਕਰਕੇ ਆਏ ਚੈੱਕ, ਉਹ ਆਪਣੇ ਚੈੱਕ ਕਰਕੇ ਆਏ, ਜਿੰਨਾ ਕੁ ਵੱਧ ਹੋ ਜੋ ਵੀ ਕਾਨੂੰਨੀ ਕਾਰਵਾਈ ਮੈਂ ਨੋਟਸ ਕੱਢੂਗਾ ਤੇ ਉਸ ਤੋਂ ਬਾਅਦ ਜੋ ਵੀ ਉਹਦੀ ਬਣਦੀ ਫੀਸ ਭਰਾਓ ਭਰਾਈ ਜਾਊਗੀ ਮਹਿਕਮੇ।